ਠੀਕ ਹੈ, ਨਾਲ ਨਾਲ ਰਿਕਾਰਡਿੰਗ ਵੀ ਕਰ ਰਹੀ ਹੈ, ਰਿਕਾਰਡਿੰਗ ਦੋ ਹੈਗੇ ਆਪਣੇ ਕੋਲ ਕੋਈ। ਬਸ।
ਕਿੰਨੇ ਘਰਾਂ ਦਾ?
7 ਤੋਂ 8। ਉਹ ਤਾਂ ਚੱਲਦੇ ਆ। ਮੋੜ ਲੈ। ਲੈ ਜਲਦੀ ਲੈ। ਚੱਲ ਆ ਜਾ ਯਾਰ।
ਦੇਖੋ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰਲੀ ਹੁਕਮ ਨੇ ਕਿ ਜਿਵੇਂ ਆਪਾਂ ਦੇਖ ਵੀ ਸਕਦੇ ਹਾਂ ਕਿ ਇਹ ਸਾਰੀ ਜਿਹੜੀ ਗੈਰ ਕਾਨੂੰਨੀ ਉਸਾਰੀ ਸੀ, ਇਹ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਗਈ ਸੀ, ਇਹਨੂੰ ਅਸੀਂ ਢਾਹ ਰਹੇ ਹਾਂ। ਕਮਰੇ ਨੇ, ਆਪਾਂ ਪਿੱਛੇ ਦੇਖ ਵੀ ਸਕਦੇ ਹਾਂ ਕਿ ਦੋ ਤਿੰਨ ਮਕਾਨ ਸੀਗੇ ਤੇ ਕਾਫੀ ਮੁਕੱਦਮੇ ਇਹਨਾਂ ਬੰਦਿਆਂ ਤੇ ਦਰਜ ਨੇ ਤੇ ਇਸ ਕਰਕੇ ਕਾਰਵਾਈ ਕੀਤੀ ਜਾ ਰਹੀ। ਬਾਕੀ ਮੈਂ
ਜੀ, ਇਹ ਜਿਵੇਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਏ ਜਾ ਰਿਹਾ ਜੀ। ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਵੀ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਹਲੇ ਹੋ ਕੇ ਇੱਕ ਮਤਲਬ ਸਪਲਾਈ, ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ, ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ। ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ, ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ੍ਹ ਨੂੰ ਉਹਨਾਂ ਦੇ ਘਰ ਵੀ ਢੱਟ ਸਕਦੇ ਆ।
ਬਿਲਕੁਲ, ਇਹਨਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਨਾਲ ਚੱਲ ਸਕਦੇ ਆ?
ਹਾਂ ਜੀ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ। ਹਾਂਜੀ।
ਚਰਨ ਸਿੰਘ।
ਚਰਨ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਨਸ਼ੇ ਦੇ ਸੌਦਾਗਰ ਸੀ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਢਹਿਣੇ ਚਾਹੀਦੇ ਨੇ। ਹਾਂ।
ਕਿੰਨਾ ਕੁ ਨਸ਼ਾ ਸੀ ਇੱਥੇ ਵਿਕਦਾ ਸੀ ਜਿਹੜਾ?
ਨਸ਼ਾ ਤਾਂ ਬਹੁਤ ਵਿਕਦਾ ਸੀਗਾ ਜੀ। ਹਾਂ।
ਹੁਣ ਕਿੰਨਾ ਕੁ ਫਰਕ ਆ?
ਬਹੁਤ ਫਰਕ ਪੈ ਗਿਆ।
ਬਹੁਤ ਫਰਕ ਆ।
ਹਾਂ।
ਕੀ ਸ਼ਲਾਘਾ ਕਰਦੇ ਹੋ ਸਰਕਾਰ ਦੀ?
ਹਾਂ ਜੀ, ਹਾਂ, ਬਿਲਕੁਲ ਕਰਦੇ ਜੀ।
ਇੱਕ ਨੰਬਰ ਕੰਮ ਹੈ ਜੀ, ਢਾਉਣੇ ਚਾਹੀਦੇ ਨੇ। ਬਹੁਤ ਆਪਣਾ ਜਵਾਕ ਖਰਾਬ ਹੋ ਰਹੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਭਗਵੰਤ ਮਾਨ ਸਰਕਾਰ?
ਵਧੀਆ ਕਰ ਰਹੀ ਹੈ ਜੀ, ਆਹ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ, ਕਰਨਾ ਚਾਹੀਦਾ ਇਹਨਾਂ ਨੂੰ। ਇੱਥੇ 2 ਮਹੀਨੇ ਹੋ ਗਏ ਭੱਜੇ ਵੇ ਨੇ, ਫੜਨੇ, ਫੜ ਕੇ ਅੰਦਰ ਦੇਣੀ ਇਹਨਾਂ ਨੂੰ, ਵਧੀਆ ਗੱਲ ਆ।
ਕਿੰਨਾ ਕੁ ਨਸ਼ੇ ਦਾ ਕਾਰੋਬਾਰ ਸੀ ਇੱਥੇ?
ਇੱਥੇ ਹੀ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਜੀ।